KamalKaur ਭਾਬੀ ਦੇ ਕਤਲ ਤੋਂ ਬਾਅਦ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਹੱਕ ਤੇ ਕਤਲਕਾਂਡ ਦੇ ਮਾਸਟਰਮਾਈਂਡ AmritpalSinghMehron ਦੇ ਵਿਰੋਧ 'ਚ ਨਿਤਰੇ Baba Harjeet Singh Rasulpur ਹੁਣ ਆਪ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਇੱਕ ਮਹਿਲਾ ਵੱਲੋਂ ਉਹਨਾਂ ਤੇ ਬੇਹੱਦ ਗੰਭੀਰ ਇਲਜ਼ਾਮ ਲਾਏ ਗਏ। ਦਰਅਸਲ ਇੱਕ ਮਹਿਲਾ ਵੱਲੋਂ ਉਹਨਾਂ ਖਿਲਾਫ ਸਾਲ 2022 'ਚ ਜਬਰ ਜਨਾਹ ਦਾ ਮਾਮਲਾ ਦਰਜ ਕਰਵਾਇਆ ਗਿਆ ਸੀ। ਹੁਣ ਉਹ ਮਹਿਲਾ ਮੀਡੀਆ ਦੇ ਸਾਹਮਣੇ ਆਈ, ਜਿਸ ਨੇ ਮੁੜ ਤੋਂ Baba Harjeet Singh Rasulpur ਤੇ ਗੰਭੀਰ ਇਲਜ਼ਾਮ ਲਗਾਏ ਨੇ।
ਬਾਬਾ ਹਰਜੀਤ ਸਿੰਘ ਨਹੀਂ ਹੋ ਸਕਦਾ, ਬੁੱਚੜ ਹਰਜੀਤ ਹੋ ਸਕਦਾ ਉਹ। ਜੋ ਉਹਦੀ ਸੋਚ ਆ, ਜੋ ਉਹਨੇ ਕਰਮ ਕੀਤਾ, ਉਹ ਤਾਂ ਬੁੱਚੜਾਂ ਵਾਲੇ ਕੰਮ ਆ ਉਹਦੇ। ਉਹ ਤਾਂ ਬਲਾਤਕਾਰੀ ਹੈ ਵੀਰ ਜੀ, ਬਲਾਤਕਾਰੀ ਹੈ ਉਹ। 2021 ਦੀ ਗੱਲ ਹੈ। ਇਹਨੇ ਆਂਦਾ ਵੀ ਨਿਹੱਥੇ ਤੇ ਵਾਰ ਨਹੀਂ ਕਰਨਾ, ਇਹਨੇ ਸਾਡੇ ਨਾਲ ਵੀ ਨਿਹੱਤ ਕੀਤੀ ਹੈ। ਇਹਨੇ ਤੇ ਵਿਸਾਖੀ ਵਾਲਾ ਦਿਨ ਸੀ ਜਿੱਦਣ ਸਾਡਾ ਬਹੁਤ ਇੱਕ ਵੱਡਾ ਸਾਡਾ ਗੁਰਸਿੱਖਾਂ ਦਾ ਦਿਨ ਮੰਨਿਆ ਜਾਂਦਾ, ਸਾਡਾ ਸਿੱਖ ਇਤਿਹਾਸ ਤਿਆਰ ਹੁੰਦਾ ਜਿੱਥੋਂ ਛਪਿਆ ਜਾਂਦਾ, ਤੇ ਇਹਨੇ ਉਹ ਦਿਨ ਵਿਸਾਖੀ ਵਾਲੇ ਦਿਨ ਕਿਹਾ, ਖੁੱਡੇ ਲਾਹੌਰੇ ਨੇੜੇ PGI ਦੇ ਕੋਲ ਪਿੰਡ ਹੈ, ਕਹਿੰਦਾ ਜੀ ਤੁਹਾਡੇ ਲਈ ਇੱਕ ਸੇਵਾ ਆਈ ਆ, ਤੁਸੀਂ ਜਾਣਾ ਆ। ਅਸੀਂ ਸੱਤ ਵਚਨ ਕਰਕੇ ਚਲੇ ਗਏ ਉੱਥੇ। ਮੈਂ ਜਾ ਕੇ ਉੱਥੇ ਮੈਨੂੰ ਗੁਰਦੁਆਰੇ ਦੀ ਨਿਸ਼ਾਨੀ ਵੀ ਦਿੱਤੀ ਦੁਸ਼ਟ ਨੇ, ਤੇ ਮੈਂ ਉੱਥੇ ਜਾ ਕੇ ਫੋਨ ਕੀਤਾ, ਬਾਬਾ ਜੀ ਮੈਂ ਇੱਥੇ ਪਹੁੰਚ ਗਈ ਆ। ਮਗਰੇ ਹੀ ਇਹ ਆਪਣੀ ਗੱਡੀ ਤੇ ਪਹੁੰਚ ਜਾਂਦਾ, ਇਹ ਚਾਬੀ ਦੱਸਦਾ ਇੱਦਾਂ ਗੁਰਦੁਆਰੇ ਦੇ ਸਾਹਮਣੇ ਹੀ ਇੱਕ ਬਿਲਡਿੰਗ ਹੈ, ਆਂਦਾ ਜੀ ਇੱਥੇ ਆ। ਮੈਂ ਕਿਹਾ ਚਲੋ ਕੋਈ ਨਹੀਂ। ਮੇਰੇ ਤੇ ਦਿਮਾਗ 'ਚ ਮੈਂ ਸੋਚ ਵੀ ਨਹੀਂ, ਮਰ ਕੇ ਵੀ ਨਹੀਂ ਸੋਚ ਸਕਦੀ ਜਿਹੜੀ ਉਹਦੀ ਸੋਚ ਸੀਗੀ। ਜਦੋਂ ਉੱਥੇ ਨੇ ਜਾ ਕੇ ਹਰਕਤ ਕੀਤੀ ਹੈ ਆਪਣਾ, ਹੁਣ ਸਮਝਦਾਰ ਆ। ਮੈਂ ਕਿਹਾ ਬਾਬਾ ਜੀ ਤੁਸੀਂ ਅੱਜ ਉਹ ਚੀਜ਼ ਨਹੀਂ ਹੈਗੇ ਜਿਹੜਾ ਬਾਣੇ ਦੇ ਵਿੱਚ ਮੈਂ ਦੇਖਦੀ ਸੀ ਹਰਜੀਤ, ਅੱਜ ਉਹ ਨਹੀਂ ਹੈਗੇ ਤੁਸੀਂ, ਤੁਸੀਂ ਸ਼ੈਤਾਨ ਹੋ। ਉੱਥੇ ਇਹਨੇ ਕੀ ਕਿਹਾ ਕਿ ਕਿਰਪਾਨ ਮੈਂ ਪਾਉਣੀ ਜਾਣਦਾ, ਚਲਾਉਣੀ ਨਹੀਂ ਜਾਣਦਾ। ਕਿਰਪਾਨ ਪਾਉਣੀ ਜਾਣਦਾ ਨਾ ਤਾਂ ਮੈਂ ਚਲਾਉਣੀ ਵੀ ਜਾਣਦਾ। ਫਿਰ ਕਹਿੰਦਾ ਜੀ ਘੋੜਾ ਦੱਬਣ ਤੇ ਬਹੁਤਾ ਕੋਈ ਟਾਈਮ ਨਹੀਂ ਲੱਗਦਾ। ਫਿਰ ਇਹ 2021 ਦਾ।
ਇਹ ਕਦੋਂ ਦਾ ਮਾਮਲਾ ਹੈਗਾ? ਤੇ ਪਰਚਾ ਤੁਹਾਡਾ 2022 ਚ ਦਰਜ ਹੋਇਆ?
2022 ਚ ਜਾ ਕੇ ਹੋਇਆ, ਕਿਉਂਕਿ ਇਹਨੇ ਅਸੀਂ ਆਪਣਾ ਜ਼ੋਰ ਲਾਇਆ, ਉਹਨੇ ਆਪਣਾ ਜ਼ੋਰ ਲਾਇਆ। ਮੇਰੇ ਕੇਸ ਦੀ ਦੁਬਾਰਾ ਦਹਿ ਤੱਕ ਜਾ ਕੇ ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਮੈਨੂੰ ਇਨਸਾਫ ਦੀ ਮੈਂ ਮੰਗ ਕਰਦੀ ਹਾਂ। ਮੈਨੂੰ ਬੜੀ ਉਮੀਦ ਆ, ਕਿਉਂਕਿ ਹੁਣ ਮੇਰੀ ਅਗਲੇ ਮਹੀਨੇ 7ਵਾਂ ਮਹੀਨਾ 11 ਤਰੀਕ ਦੀ ਮੇਰੀ ਤਰੀਕ ਹੈ। ਮੈਨੂੰ ਉਮੀਦ ਆ ਕਿ ਮੈਨੂੰ ਇਨਸਾਫ ਮਿਲੂਗਾ।
ਦੂਜੇ ਪਾਸੇ ਜਦ ਸਾਡੇ ਸਹਿਯੋਗੀ ਨੇ Baba Harjeet Singh Rasulpur ਹੋਣਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਅਤੇ ਮਹਿਜ਼ ਇੱਕ ਸਾਜ਼ਿਸ਼ ਕਰਾਰ ਦਿੱਤਾ।
ਤੁਹਾਡੇ ਤੇ ਇੱਕ ਲੇਡੀ ਨੇ ਕੱਲ ਪਟਿਆਲੇ ਇਲਜ਼ਾਮ ਲਾਇਆ ਕਿ 2021 ਤੁਸੀਂ ਉਹਦਾ ਰੇਪ ਕੀਤਾ ਤੇ ਰੇਪ ਦਾ ਇਲਜ਼ਾਮ ਤੁਹਾਡੇ ਤੇ ਲੱਗਿਆ, ਉਹ ਗਲਤ ਨਹੀਂ ਸੀ?
ਦੇਖੋ, ਗਲਤ ਸੀ ਤਾਂ ਹੀ ਮੈਂ ਇੱਥੇ, ਜੇ ਗਲਤ ਉਹਨੇ ਇਲਜ਼ਾਮ ਲਾਇਆ ਤਾਂ ਤੁਹਾਡੇ ਕੈਮਰੇ ਦੇ ਅੱਗੇ ਖੜ ਕੇ ਅੱਜ ਮੈਂ ਬੋਲ ਰਿਹਾ। ਇੱਕ ਵਾਰ ਨਹੀਂ, ਉਹਨਾਂ ਨੇ ਜਦੋਂ ਤੋਂ ਮੰਨ ਲਓ ਮੈਂ ਐਕਟਿਵ ਹੋਇਆ, ਸਿੱਖ ਤੇ ਸਨਾਤਨ ਦੀ ਜਦੋਂ ਗੱਲ ਕਰਨੀ, ਜਦੋਂ ਰਾਮ ਮੰਦਰ ਨੂੰ ਗਿਆ, ਜਦੋਂ ਵੀ ਮੈਂ ਮੰਨ ਲਓ ਸੋਸ਼ਲ ਮੀਡੀਆ ਤੇ ਕੋਈ ਵੀ ਸੱਚ ਦੀ ਆਵਾਜ਼ ਉਠਾਈ ਆ, ਜਿਹੜੀਆਂ ਅਜਿਹੀਆਂ ਤਾਕਤਾਂ ਨੇ ਜਿਹੜੀਆਂ ਮੈਨੂੰ ਮਰਾਉਣਾ ਚਾਹੁੰਦੀਆਂ ਨੇ, ਮੇਰੇ ਪਰਿਵਾਰ ਨੂੰ, ਮੈਨੂੰ ਦੱਬਣਾ ਚਾਹੁੰਦੀਆਂ ਨੇ। ਉਹਨਾਂ ਨੇ ਉਹਨੂੰ ਇੱਕ ਔਰਤ ਨੂੰ ਹਥਿਆਰ ਵਾਂਗ ਯੂਜ਼ ਕੀਤਾ।
ਪਰ ਉਹਦੇ ਤਾਂ FIR ਦਰਜ ਆ ਨਾ, ਉਹ ਤਾਂ FIR ਦਰਜ ਹੋ ਚੁੱਕੀ ਆ ਫਿਰ।
FIR ਦਰਜ ਨਹੀਂ, FIR cancel ਹੋ ਚੁੱਕੀ ਆ ਉਹ, ਕਿਉਂਕਿ ਉਹਦੀ ਤਫਤੀਸ਼ ਹੋ ਕੇ ਉਹ ਆਲਰੇਡੀ ਉਸੇ ਸਾਲ ਦੇ ਵਿੱਚ ਕੈਂਸਲ ਹੋ ਚੁੱਕੀ ਆ, ਵਿਦਨ ਇਅਰਸ।
ਵੀ ਮੇਰੀ ਸੁਣਵਾਈ ਇਸ ਕਰਕੇ ਨਹੀਂ ਵੀ ਪਾਵਰ ਦਾ ਇਸਤੇਮਾਲ ਆ, ਪਰ ਤੁਸੀਂ ਇਹ ਦੱਸੋ, ਤੁਸੀਂ ਉਹਨੂੰ ਜਾਣਦੇ ਹੋ ਪਹਿਲਾਂ, ਕਦੇ ਮਿਲੇ ਹੋ, ਜਾਣ ਪਛਾਣ ਹੋਈ ਹੈ, ਜਿਹੜਾ ਇਦਾਂ ਇਲਜ਼ਾਮ ਤੱਕ ਗੱਲ ਗਈ ਹੈ?
ਦੇਖੋ, ਕਾਰਨ ਕੀ ਆ, ਇੱਥੇ ਇੱਕ ਟੀਮ ਹੈ ਜਿਹੜੀ ਮੇਰੇ ਪਿੱਛੇ ਲੱਗੀ ਹੋਈ ਸੀ। ਇੱਕ ਔਰਤ ਤੋਂ ਮੈਂ ਪੈਸੇ ਲੈਣੇ ਆ, 1 ਕਰੋੜ 5 ਲੱਖ ਰੁਪਈਆ, ਜਿਹਤੇ ਦੋ ਮੇਰੇ ਚੈੱਕ ਬਾਉਂਸ ਹੋਣ ਦੇ ਮੇਰੇ ਪਰਚੇ ਦਰਜ ਕਰਾਏ ਹੋਏ ਨੇ। ਉਸ ਔਰਤ ਤੇ 376 ਡੀ ਦਾ ਪਰਚਾ ਹੋਇਆ ਹੋਇਆ ਤੇ ਉਹਨਾਂ ਦੀ ਮੈਂ ਮਦਦ ਆਪਣੇ ਉਹਨਾਂ ਦੇ ਨਾਲ ਕੇਸ ਚੱਲਦਾ। ਉਹਨਾਂ ਨੇ ਇਹਨੂੰ ਅੱਗੇ ਕਰਕੇ ਸਾਡੇ ਜਿੱਥੇ ਇਹ ਕੀ ਹੈ, ਝਾੜੂ ਪੋਚੇ ਦਾ ਕੰਮ ਕਰਦੀ ਸੀਗੀ ਤੇ ਉਹਨੂੰ ਉਕਸਾ ਕੇ ਉਹਨਾਂ ਲੋਕਾਂ ਨੇ ਮੇਰੇ ਅਗੇਂਸਟ ਇਹਨੂੰ ਭੜਕਾਤਾ। ਜੇ ਸੱਚ ਹੁੰਦਾ ਤਾਂ ਉਹਦੀ ਸੁਣਵਾਈ ਹੁੰਦੀ ਹੈ ਤੇ ਪਰਚਾ ਦਰਜ ਹੁੰਦਾ। ਪਰਚਾ ਦਰਜ ਹੋ ਗਿਆ, ਉਹਦੀ ਪੁਲਿਸ ਨੇ ਸੁਣਵਾਈ ਕਰ ਲਈ, ਲੇਕਿਨ ਇਨਕੁਆਰੀ ਕਰਨਾ, ਉਹਦੀ ਪੜਤਾਲ ਕਰਨਾ ਕਾਨੂੰਨ ਦਾ ਤੇ ਕੋਰਟ ਦਾ ਇੱਕ ਪਾਰਟ ਹੈ। ਮੈਨੂੰ ਉੱਥੇ ਤੇ ਕਲੀਨ ਚਿੱਟ ਹੈ।
ਜੀ ਹਾਂ, ਇੱਕ ਪਾਸੇ ਇਲਜ਼ਾਮ ਨੇ ਕਿ ਹਰਜੀਤ ਸਿੰਘ ਨਾ ਬਾਣਾ ਪਾਉਣ ਲਾਇਕ ਹੈ ਤੇ ਨਾ ਬਾਬਾ ਕਹਾਉਣ ਦੇ। ਦੂਜੇ ਪਾਸੇ ਬਾਬਾ ਹਰਜੀਤ ਸਿੰਘ ਦਾਅਵਾ ਕਰ ਰਹੇ ਨੇ ਕਿ ਇਸ ਮਹਿਲਾ ਦੇ ਜ਼ਰੀਏ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਹਨਾਂ ਨੂੰ ਕਲੀਨ ਚਿੱਟ ਵੀ ਮਿਲ ਚੁੱਕੀ ਹੈ। ਵੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਹੁਣ ਅੱਗੇ ਕੀ ਹੁੰਦਾ ਹੈ। PTC News ਲਈ ਪਟਿਆਲਾ ਤੋਂ ਦਮਨਪ੍ਰੀਤ ਦੇ ਨਾਲ ਚੰਡੀਗੜ੍ਹ ਤੋਂ ਜਸਪ੍ਰੀਤ ਅਸ਼ਕ ਦੀ ਰਿਪੋਰਟ।